ਜਥੇਦਾਰ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਰੱਦ ਕਰ ਦਿੱਤਾ ਹੈ। ਸੱਤ ਮੈਂਬਰੀ ਕਮੇਟੀ ਦੇ ਲਈ ਨਵੇਂ ਤੇ ਸਖਤ ਹੁਕਮ ਆ ਚੁੱਕੇ ਨੇ। ਸੱਤ ਮੈਂਬਰੀ ਕਮੇਟੀ ਨੂੰ ਵੀ ਤਾੜਨਾ ਦੇ ਦਿੱਤੀ ਗਈ ਹੈ ਕਿ ਆਖਰਕਾਰ ਤੁਸੀਂ ਭਰਤੀ ਕਿਵੇਂ ਕਰਨੀ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜਾ ਕਹਿੰਦਾ ਕਿ ਸਾਡੀ ਪੈਂਤੀ ਲੱਖ ਭਰਤੀ ਹੋ ਚੁੱਕੀ ਹੈ, ਉਸ ਭਰਤੀ ਨੂੰ ਲੈ ਕੇ ਜਥੇਦਾਰ ਸਾਹਿਬ ਨੇ ਸਪਸ਼ਟ ਕਰ ਦਿੱਤਾ ਹੈ ਕਿ ਉਹ ਹੁਣ ਭਰਤੀ ਰੱਦੀ ਦੀ ਟੋਕਰੀ 'ਚ ਜਾ ਚੁੱਕੀ ਹੈ। ਪੂਰਾ ਮਾਜ਼ਰਾ ਕੀ ਹੈ, ਜਥੇਦਾਰ ਸਾਹਿਬ ਦੇ ਅਹੁਦਾ ਛੱਡਣ ਨੂੰ ਲੈ ਕੇ ਚੱਲ ਰਹੀਆਂ ਚਰਚਾਵਾਂ ਦੇ ਦਰਮਿਆਨ ਜਥੇਦਾਰ ਸਾਹਿਬ ਦਾ ਕੀ ਕਹਿਣਾ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਲੈ ਕੇ ਤੇ ਜਥੇਦਾਰ ਸਾਹਿਬ ਦੇ ਅਹੁਦੇ ਤੋਂ ਪਰਾਂ ਹਟਣ ਦੀਆਂ ਚਰਚਾਵਾਂ ਦੇ ਦਰਮਿਆਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੱਤਾ ਹੈ। ਉਹਨਾਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਆਖਰਕਾਰ ਹੁਣ ਅੱਗੇ ਕਿਵੇਂ ਵਧਿਆ ਜਾਣਾ ਹੈ। ਜਿਹੜੀਆਂ ਚਰਚਾਵਾਂ ਸੀ ਕਿ ਜਥੇਦਾਰ ਸਾਹਿਬ ਚੁੱਪ ਨੇ, ਖਮੋਸ਼ ਨੇ, ਜਥੇਦਾਰ ਸਾਹਿਬ ਕੀ ਅਕਾਲੀ ਦਲ ਦੀ ਨੇ ਕੀਲ ਲਿਆ ਜਥੇਦਾਰ ਸਾਹਿਬ ਨੂੰ, ਕੀ ਅਕਾਲੀ ਦਲ ਦੇ ਆਗੂ ਜਥੇਦਾਰ ਸਾਹਿਬ ਨੂੰ ਆਪਣੀ ਲਾਈਨ ਤੇ ਲਿਆ ਕੇ ਮਨਾਉਣ 'ਚ ਕਾਮਯਾਬ ਹੋ ਗਏ, ਉਹਨਾਂ ਸਾਰੀਆਂ ਚਰਚਾਵਾਂ ਨੂੰ ਕੱਲ ਬੀਤੀ ਕੱਲ ਜਥੇਦਾਰ ਸਾਹਿਬ ਨੇ ਬ੍ਰੇਕ ਲਾ ਦਿੱਤੀ ਹੈ। ਆਪਾਂ ਇੱਥੇ ਚਰਚਾ ਕਰਦੇ ਹਾਂ, ਖਬਰ ਤਾਂ ਤੁਸੀਂ ਦੇਖ ਹੀ ਲਈ ਹੋਣੀ ਹੈ। ਆਪਾਂ ਇਹਦੇ ਅਸਰ ਤੇ ਗੈਰ ਅਸਰ ਹੋਣ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਦੇ ਤੇ ਜਾਣ ਦੀ ਕੋਸ਼ਿਸ਼ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨੂੰ ਜਥੇਦਾਰ ਸਾਹਿਬ ਨੇ ਮੁੱਢੋਂ ਰੱਦ ਕਰ ਦਿੱਤਾ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੁਕਮਾਂ ਦੇ ਅਨੁਸਾਰ ਭਰਤੀ ਪ੍ਰਕਿਰਿਆ ਮੁਕੰਮਲ ਨਹੀਂ ਕੀਤੀ ਗਈ। ਦੂਜੇ ਪਾਸੇ ਜਥੇਦਾਰ ਸਾਹਿਬ ਨੇ ਜਿਹੜਾ ਪੰਜ ਮੈਂਬਰੀ ਕਮੇਟੀ ਦੇ ਬਾਰੇ ਵੀ ਸਪਸ਼ਟ ਕਰ ਦਿੱਤਾ। ਦੇਖੋ, ਇਹ ਇਹ ਲਗਾਤਾਰ ਚਰਚਾ ਸੀ ਕਿ ਜਥੇਦਾਰ ਸਾਹਿਬ ਕੁਛ ਤਾਂ ਕਲੀਅਰ ਕਰ, ਕੁਛ ਤਾਂ ਸਪਸ਼ਟ ਹੋਵੇ ਕਿ ਅੱਗੇ ਜਾ ਕੇ ਕਿਵੇਂ ਵਧਿਆ ਜਾਣਾ ਹੈ, ਅੱਗੇ ਕੀ ਕੀਤਾ ਜਾਣਾ ਹੈ, ਇਸ ਨੂੰ ਲੈ ਕੇ ਚਰਚਾ ਸੀ। ਜਥੇਦਾਰ ਸਾਹਿਬ ਬੀਤੀ ਕੱਲ ਸਾਹਮਣੇ ਆਏ, ਮੀਡੀਆ ਦੇ ਨਾਲ ਗੈਰ ਰਸਮੀ ਗੱਲਬਾਤ ਦੇ ਵਿੱਚ ਉਹਨਾਂ ਨੇ ਕਈ ਗੱਲਾਂ ਸਪਸ਼ਟ ਕੀਤੀਆਂ ਨੇ। ਜਥੇਦਾਰ ਸਾਹਿਬ ਨੇ ਕਿਹਾ ਕਿ ਜਿਹੜੀ ਭਰਤੀ ਪ੍ਰਕਿਰਿਆ ਜੋ ਅਕਾਲੀ ਦਲ ਨੇ ਕੀਤੀ ਉਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਅਸੀਂ ਉਸ ਭਰਤੀ ਪ੍ਰਕਿਰਿਆ ਨੂੰ ਨਹੀਂ ਮੰਨਦੇ ਤੇ ਨਾ ਹੀ ਉਹ ਹੋਵੇਗੀ। ਹੁਣ ਸਵਾਲ ਇਹ ਹੈ ਕਿ ਕੀ ਨਵਾਂ ਅਕਾਲੀ ਦਲ ਹੋਂਦ ਚ ਆ ਰਿਹਾ ਹੈ, ਕਿਉਂਕਿ ਉਹ ਤਾਂ ਆਪਣਾ ਜਿਹੜਾ ਟਿੰਡ ਫੋੜੀ ਚੱਕ ਕੇ ਇੱਕ ਸਾਈਡ ਤੇ ਉਹਦਾ ਭਰਤੀ ਪ੍ਰਕਿਰਿਆ ਕਰ ਰਹੇ ਨੇ ਤੇ ਫਿਲਹਾਲ ਤਾਂ ਉਹਨਾਂ ਨੇ ਸੁਖਬੀਰ ਬਾਦਲ ਨੇ ਇੱਕ ਵਾਰ ਪੈਰ ਪਿੱਛੇ ਖਿੱਚੇ ਨੇ ਪ੍ਰਧਾਨਗੀ ਤੋਂ, ਕਿਉਂਕਿ ਪ੍ਰਧਾਨਗੀ ਵਾਲੀ ਜਿਹੜੀ ਡੇਟ ਇੱਕ ਮਾਰਚ ਰੱਖੀ ਗਈ ਸੀ ਉਹ ਤੋਂ ਤਾਂ ਉਹ ਪਿੱਛੇ ਹਟ ਗਏ। ਹੁਣ ਪੰਜ ਮੈਂਬਰੀ ਕਮੇਟੀ ਕਿਸ ਤਰ੍ਹਾਂ ਨਾਲ ਭਰਤੀ ਕਰੇਗੀ? ਪੰਜ ਮੈਂਬਰੀ ਕਮੇਟੀ ਲਈ ਵੀ ਸਪਸ਼ਟ ਕਰ ਦਿੱਤਾ ਗਿਆ ਕਿ ਤੁਸੀਂ ਆਪਣਾ ਕੰਮ ਸ਼ੁਰੂ ਕਰੋ, ਗੱਲਾਂ ਗੁੱਲਾਂ ਨਾ ਮਾਰੋ, ਢਿੱਲੀ ਕਾਰਗੁਜ਼ਾਰੀ ਆ ਤੁਹਾਡੀ, ਤੁਸੀਂ ਵੀ ਸੁਸਤ ਹੋ, ਤੁਸੀਂ ਵੀ ਆਪਣਾ ਕੰਮ ਖਿੱਚੋ। ਅੱਗੇ ਜਾ ਕੇ ਭਰਤੀ ਪ੍ਰਕਿਰਿਆ ਨੇ ਕਿਸ ਰੰਗ 'ਚ ਜਾਣਾ ਹੈ, ਕਿਸ ਔਰੇ 'ਚ ਜਾਣਾ ਹੈ, ਇਹ ਤਾਂ ਸਮਾਂ ਲੱਗੇਗਾ, ਪਰ ਇਹ ਗੱਲ ਸਪਸ਼ਟ ਹੈ ਕਿ ਹੁਣ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ। ਫਿਰ ਸਵਾਲ ਇਹ ਖੜਾ ਹੋ ਜਾਂਦਾ ਕਿ ਜੇ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ, ਕੀ ਇਹ ਉਹਦੇ ਪੈਰਲਲ ਭਰਤੀ ਹੋਵੇਗੀ ਜਾਂ ਇਸੇ ਭਰਤੀ ਨੂੰ ਹੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਅਖੀਰ ਤੇ ਮੰਨਿਆ ਜਾਵੇਗਾ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਾਨਤਾ ਦਿੱਤੀ ਜਾਏਗੀ? ਜੇ ਸ਼੍ਰੋਮਣੀ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਪਿੱਛੇ ਨਹੀਂ ਹਟਦਾ ਤਾਂ ਕੀ ਨਵਾਂ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜਿਆ ਜਾਵੇਗਾ? ਕੀ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਵੇਗਾ ਜਿਹਦੀ ਭਰਤੀ ਪੰਜ ਮੈਂਬਰੀ ਕਮੇਟੀ ਦੇ ਦੁਆਰਾ ਕੀਤੀ ਗਈ ਹੋਵੇਗੀ? ਤੇ ਕੀ ਅਕਾਲ ਤਖਤ ਸਾਹਿਬ ਇਸੇ ਅਕਾਲੀ ਦਲ ਨੂੰ ਮਾਨਤਾ ਦੇਵੇਗਾ? ਹੁਣ ਇਹ ਸਵਾਲ ਨੇ। ਫਿਰ ਜੇ ਇਸੇ ਤਰ੍ਹਾਂ ਨਾਲ ਹੋਵੇਗਾ ਤਾਂ ਫਿਰ ਇਹ ਚੀਜ਼ਾਂ ਅੱਗੇ ਵਧਣਗੀਆਂ। ਫਿਰ ਜਥੇਦਾਰ ਸਾਹਿਬ ਨੇ ਕਿਹਾ ਕਿ ਧਾਮੀ ਸਾਹਿਬ ਬੇਸ਼ੱਕ ਚਲੇ ਗਏ ਨੇ, ਧਾਮੀ ਸਾਹਿਬ ਨੂੰ ਅਪੀਲ ਵੀ ਕੀਤੀ ਹੈ ਕਿ ਉਹ ਵਾਪਸ ਆ ਜਾਣ, ਬਡੂੰਗਰ ਸਾਹਿਬ ਵੀ ਚਲੇ ਗਏ ਨੇ। ਜੇਕਰ ਉਹ ਚਲੇ ਜਾਂਦੇ ਨੇ, ਉਹਨਾਂ ਦੇ ਅਸਤੀਫੇ ਮਨਜ਼ੂਰ ਹੋ ਜਾਂਦੇ ਨੇ, ਤਾਂ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਦੇ ਵਿੱਚ ਇਹਨਾਂ ਪੰਜਾਂ ਮੈਂਬਰਾਂ ਚੋਂ ਹੀ ਕਿਸੇ ਨੂੰ ਇਸ ਕਮੇਟੀ ਦਾ ਕੋਆਰਡੀਨੇਟਰ, ਕਨਵੀਨਰ ਜਾਂ ਆਗੂ ਲਾ ਦਿੱਤਾ ਜਾਏਗਾ। ਇਹ ਗੱਲ ਵੀ ਜਥੇਦਾਰ ਸਾਹਿਬ ਨੇ ਸਪਸ਼ਟ ਕਰਤੀ। ਰਹੀ ਗੱਲ ਜਥੇਦਾਰ ਸਾਹਿਬ ਦੇ ਘਰ ਜਾਣ ਵਾਲੀ, ਉਹਨਾਂ ਦੇ ਅਹੁਦੇ ਤੋਂ ਹਟਾਏ ਜਾਣ ਨੂੰ ਜਾਂ ਹਟਾਉਣ ਨੂੰ, ਅਸਤੀਫੇ ਨੂੰ ਲੈ ਕੇ ਚਰਚਾਵਾਂ ਸੀ। ਉਹ ਕਹਿੰਦੇ ਕਿ ਜੇ ਮੈਨੂੰ ਵੀ ਹਟਾਇਆ ਜਾਣਾ, ਜੇ ਸ਼੍ਰੋਮਣੀ ਕਮੇਟੀ ਮੈਨੂੰ ਵੀ ਹਟਾਉਂਦੀ ਹੈ, ਜੇ ਮੈਨੂੰ ਵੀ ਸਿਆਸਤ ਦੀ ਭੇਟ ਚਾੜਿਆ ਜਾਂਦਾ, ਹਾਲਾਂਕਿ ਇਹ ਸ਼ਬਦ ਉਹਨਾਂ ਦੇ ਨਹੀਂ, ਮੈਂ ਇਹ ਕਹਿ ਰਿਹਾ ਕਿ ਜਥੇਦਾਰ ਸਾਹਿਬ ਮਹਿਸੂਸ ਕਰਦੇ ਨੇ ਕਿ ਜੇ ਉਹਨਾਂ ਨਾਲ ਵੀ ਗਿਆਨੀ ਹਰਪ੍ਰੀਤ ਸਿੰਘ ਵਾਲੀ ਕਰਨੀ ਹੈ ਤਾਂ ਫਿਰ ਉਹ ਕਹਿੰਦੇ ਕਿ ਅਸੀਂ ਆਪਣੇ ਕੱਪੜੇ ਬੈਗ ਦੇ ਵਿੱਚ ਪਾ ਕੇ ਰੱਖ ਲਏ। ਉਹਨਾਂ ਨੇ ਕਿਹਾ ਕਿ ਇਸ ਤਖਤ ਦੀ ਸੇਵਾ ਕਰਨੀ ਗੁਰੂ ਦੇ ਹੁਕਮ ਦੇ ਨਾਲ ਹੈ, ਜੋ ਗੁਰੂ ਸਾਹਿਬ ਦਾ ਹੁਕਮ ਹੋਵੇਗਾ, ਗੁਰੂ ਦਾ ਭਾਣਾ ਹੋਵੇਗਾ, ਉਹ ਮੰਨਿਆ ਜਾਵੇਗਾ। ਉਹਨਾਂ ਨੇ ਸਪਸ਼ਟ ਕਰਤਾ। ਹੁਣ ਸਵਾਲ ਜਿਹੜੀ ਆਪਾਂ ਅੱਗੇ ਪਹਿਲਾਂ ਡਿਸਕਸ ਕਰਕੇ ਹਟੇ ਹਾਂ ਕਿ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ, ਜੇ ਸੁਖਬੀਰ ਸਿੰਘ ਬਾਦਲ ਵਾਲਾ ਉਹ ਤਾਂ ਹੁਣ ਭਰਤੀ ਜਿਹੜੀ ਉਹਨਾਂ ਨੇ ਕੀਤੀ ਆ ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਨਜਾਇਜ਼ ਕਰਾਰ ਦੇ ਦਿੱਤੀ ਗਈ ਹੈ, ਉਹਦਾ ਤਾਂ ਹੁਣ ਕੋਈ ਆਧਾਰ ਰਿਹਾ ਨਹੀਂ। ਦੇਖੋ, ਜੇ ਤਾਂ ਤੁਸੀਂ ਸਿੱਖ ਹੋ ਫਿਰ ਤਾਂ ਜੋ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਉਹ ਭਰਤੀ ਨਜਾਇਜ਼ ਹੈ, ਫਿਰ ਜੇ ਕੋਈ ਉਹਨੂੰ ਡਿਫੈਂਡ ਕਰੀ ਜਾਂਦਾ ਹੈ, ਇੱਥੇ ਗੁਰਪ੍ਰੀਤ ਸਿੰਘ ਝਿੱਬਰ ਹੁਣੀ ਮੇਰੇ ਖਿਆਲ ਉਹਨਾਂ ਦਾ ਸੰਘ ਗਲੇ ਗੁਲਾ ਨਾ ਖਰਾਬ ਹੋ ਗਿਆ ਹੋਵੇ, ਉਹਨਾਂ ਨੂੰ ਪੁੱਛ ਲੈਣਾ ਚਾਹੀਦਾ ਉਹਨਾਂ ਦੀ ਸਿਹਤ ਦਾ ਹਾਲ ਚਾਲ ਕਿ ਭਾਈ ਸਾਹਿਬ ਤੁਹਾਡਾ ਗਲਾ ਠੀਕ ਹੈ। ਜਿਸ ਪ੍ਰਕਾਰ ਉਹਨਾਂ ਨੇ ਚੀਕ ਚੀਕ ਕੇ ਕਿਹਾ ਸੱਤ ਮੈਂਬਰੀ ਕਮੇਟੀ ਦੇ ਆਗੂਆਂ ਨੂੰ ਵੀ, ਇਹਨਾਂ ਤੇ ਵੀ ਇਲਜ਼ਾਮ ਤਰਾਸ਼ੀ, ਤੁਸੀਂ ਇਹਨਾਂ ਦੇ ਨਾਲ ਜੱਫੀਆਂ ਪਾਉਂਦੇ ਰਹੇ ਹੋ, ਤੁਸੀਂ ਇਹਨਾਂ ਤੇ ਕਿਵੇਂ ਇਲਜ਼ਾਮ ਲਾ ਸਕਦੇ ਹੋ? ਜਦੋਂ ਤੁਹਾਡੇ ਨਾਲ ਸੀ ਚੰਗੇ ਸੀ, ਚੰਗਾ ਚੰਗਾ ਹੱਪ ਹੱਪ ਮਾੜਾ ਮਾੜਾ ਥੂ ਥੂ, ਇਹ ਕਿੱਦਾਂ ਹੋ ਸਕਦਾ? ਜਦੋਂ ਤੁਹਾਨੂੰ ਚੰਗਾ ਲੱਗਿਆ ਤਾਂ ਠੀਕ ਹੈ, ਜਦੋਂ ਤੁਹਾਨੂੰ ਮਾੜਾ ਲੱਗਿਆ ਤੁਹਾਡੇ ਖਿਲਾਫ ਹੋ ਗਿਆ ਕੰਮ, ਤਾਂ ਉਹ ਲੁੱਚੇ ਵੀ ਹੋ ਗਏ, ਗਲਤ ਵੀ ਹੋ ਗਏ, ਕਰਪਟ ਵੀ ਹੋ ਗਏ, ਭ੍ਰਿਸ਼ਟ ਵੀ ਹੋ ਗਏ। ਇੱਦਾਂ ਤਾਂ ਨਹੀਂ ਹੁੰਦਾ। ਰਹੀ ਗੱਲ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਕੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਾਂ ਨਹੀਂ? ਜੇ ਉਹਨਾਂ ਨੇ ਪੈਰਲਲ ਇਸੇ ਭਰਤੀ ਨੂੰ ਮਾਨਤਾ ਦਿੱਤੀ ਫਿਰ ਤਾਂ ਉਹ ਨਹੀਂ ਹੈਗੇ, ਇਹ ਫਿਰ ਤਾਂ ਕੋਈ ਇਹਦੇ 'ਚ ਲੁਕੀ ਛਿਪੀ ਗੱਲ ਨਹੀਂ ਹੈਗੀ। ਦੂਜੀ ਗੱਲ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਫਿਰ ਇਹ ਭਰ ਇਹ ਇਹ ਸਿਸਟਮ ਸਾਰਾ ਅਲੱਗ ਹੋ ਜਾਏਗਾ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿਰਜਿਆ ਗਿਆ ਨਵਾਂ ਅਕਾਲੀ ਦਲ ਹੀ ਫਿਰ ਮੇਨ ਅਕਾਲੀ ਦਲ ਹੋਵੇਗਾ, ਕਿਉਂਕਿ ਆਖਰ ਤੇ ਪਹਿਲਾਂ ਵਾਲਾ ਅਕਾਲੀ ਦਲ ਤਾਂ ਹੀ ਮੇਨ ਸੀ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਿਰਜਿਆ ਗਿਆ ਸੀ। ਹੁਣ ਵਾਲਾ ਜੇਕਰ ਨਵੇਂ ਸਿਰਿਓਂ ਸਿਰਜਣ ਦੀ ਲੋੜ ਪੈਂਦੀ ਹੈ ਤਾਂ ਫਿਰ ਕੀ ਉਹ ਉਸ ਅਕਾਲੀ ਦਲ ਨੂੰ ਮਾਨਤਾ ਮਿਲੇਗੀ, ਲੋਕ ਸਵੀਕਾਰ ਕਰਨਗੇ?
ਜੋ ਕਿਉਂਕਿ ਇੱਕ ਸਿੱਧੀ ਜਿਹੀ ਗੱਲ ਹੈ ਕਿ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਅਕਾਲੀ ਦਲ ਜਿਹੜਾ ਬਣਾਇਆ ਜਾਏਗਾ ਉਹਦੇ ਨਾਲ ਉਹ ਤੁਰੇਗਾ ਹੀ ਤੁਰੇਗਾ, ਇਹਦੇ 'ਚ ਕੋਈ ਦੋ ਰਾਏ ਹੋ ਹੀ ਨਹੀਂ ਸਕਦੀ। ਇਹ ਚੀਜ਼ਾਂ ਜਿਹੜੀਆਂ ਨੇ ਅੱਗੇ ਜਾ ਕੇ ਘਚੋਲੇ ਦਾ ਸ਼ਿਕਾਰ ਵੀ ਹੋਣਗੀਆਂ, ਇਹ 'ਚ ਕੰਟਰਾਡਿਕਸ਼ਨ ਜਿਹੜੀ ਆ ਉਹ ਹੋਰ ਵਧੇਗੀ, ਕੋਰਟ ਕੇਸ ਵੀ ਹੋ ਸਕਦੇ ਆ, ਅਦਾਲਤਾਂ 'ਚ ਵੀ ਮਾਮਲੇ ਜਾ ਸਕਦੇ ਆ, ਉਹ ਅਲਟੀਮੇਟ ਅੱਗੇ ਜਾ ਕੇ ਹੋਣਾ। ਪਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਨਜਾਇਜ਼ ਕਰਾਰ ਦੇ ਦਿੱਤੀ ਗਈ ਹੈ, ਮੁੱਢੋਂ ਰੱਦ ਕਰ ਦਿੱਤੀ ਗਈ ਹੈ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਪੰਜ ਮੈਂਬਰੀ ਕਮੇਟੀ ਦੀ ਜਿਹੜੀ ਭਰਤੀ ਹੋਏਗੀ ਉਹੀ ਅਸਲ ਭਰਤੀ ਹੋਏਗੀ, ਇਹ ਗੱਲ ਵੀ ਸਪਸ਼ਟ ਹੋ ਚੁੱਕੀ ਹੈ। ਬੀਤੀ ਕੱਲ੍ਹ ਮੈਂ ਬਸ ਜਾਂਦਾ ਜਾਂਦਾ ਤੁਹਾਨੂੰ ਇੱਕ ਗੱਲ, ਬੀਤੀ ਕੱਲ੍ਹ ਇੱਕ ਖਬਰ ਦਿੱਤੀ ਸੀ, ਇੱਕ ਐਮ ਐਲ ਏ ਦੇ ਵੱਲੋਂ ਆਪਣੇ ਪਿੰਡ ਦੇ ਸਰ ਜਿਹੜੀ ਮਹਿਲਾ ਸਰਪੰਚ ਹੈ ਉਹਦੇ ਘਰ 'ਚ ਸ਼ਰਾਬ ਪੀ ਕੇ ਜਾਣ ਵਾਲੀ ਜਾਂ ਉਹ ਸਾਰੀ ਬਠਿੰਡੇ ਜ਼ਿਲ੍ਹੇ ਦਾ। ਬਹੁਤ ਸਾਰੇ ਸੱਜਣ ਕਹਿੰਦੇ ਆ ਕਿ ਤੁਸੀਂ ਨਾਂ ਨਹੀਂ ਦੱਸੇ, ਜੇ ਤੁਸੀਂ ਨਾਂ ਨਹੀਂ ਦੱਸ ਸਕਦੇ ਪੱਤਰਕਾਰੀ ਛੱਡ ਕੇ ਖੇਤੀ ਕਰਨ ਲੱਗ ਜਾਓ। ਵੀਰ ਮੇਰਿਓ, ਜੇ ਤੁਸੀਂ ਕਿਸੇ ਦੀ ਧੀ ਭੈਣ ਦੀ ਇੱਜ਼ਤ ਨਹੀਂ ਸਮਝ ਸਕਦੇ ਤਾਂ ਤੁਹਾਡਾ ਵੀ ਫਿਰ ਤੁਸੀਂ ਚੱਪਣੀ ਲਿਆਓ ਤੇ ਉਹ 'ਚ ਪਾਣੀ ਪਾਓ ਤੇ ਨੱਕ ਡੋਬ ਲਓ, ਤੁਹਾਡੇ ਲਈ ਇੰਨੀ ਸ਼ਬਦ ਬਹੁਤ ਨੇ। ਜੇ ਤੁਸੀਂ ਇਹ ਨਹੀਂ ਸਮਝ ਸਕਦੇ ਕਿ ਕਿਸੇ ਦੀ ਧੀ ਭੈਣ ਦੀ ਇੱਜ਼ਤ ਰਿਵੀਲ ਹੁੰਦੀ ਹੈ, ਉਹਦੀ ਉਹਦੀ ਨਿੱਜਤਾ ਇਸ ਦੇ ਨਾਲ ਬਣੀ ਹੈ, ਕਿਉਂਕਿ ਐਮ ਐਲ ਏ ਦਾ ਨਾਂ ਦੱਸਣ 'ਚ ਮੈਨੂੰ ਕੋਈ ਸੰਕੋਚ ਨਹੀਂ, ਐਮ ਐਲ ਏ ਦਾ ਨਾਮ ਮੈਂ ਦੱਸ ਸਕਦਾ ਕਿਉਂਕਿ ਉਸੇ ਪਿੰਡ ਦਾ ਹੀ ਐਮ ਐਲ ਏ ਆ, ਉਸੇ ਪਿੰਡ ਦੀ ਹੀ ਉਹ ਸਰਪੰਚਣੀ ਹੈ। ਤਾਂ ਇਸ ਕਰਕੇ ਸੁਪਰੀਮ ਕੋਰਟ ਦੀਆਂ ਇੱਥੇ ਹਦਾਇਤਾਂ ਨੇ, ਇੱਥੇ ਗਾਈਡਲਾਈਨਸ ਨੇ, ਪ੍ਰੈਸ ਟਰਸਟ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ ਕਿ ਜਦੋਂ ਕੋਈ ਮਹਿਲਾ ਦੇ ਨਾਲ ਇਸ ਤਰ੍ਹਾਂ ਦੀ ਬਦਸਲੂਕੀ, ਕੋਈ ਛੇੜਛਾੜ, ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤਾਂ ਉਹਦੀ ਨਿੱਜਤਾ ਬਰਕਰਾਰ ਰੱਖੀ ਜਾਣੀ ਚਾਹੀਦੀ ਹੈ, ਉਹਨੂੰ ਕਿਸੇ ਵੀ ਹਿੱਲੇ। ਹੁਣ ਜੇ ਮੈਂ ਐਮ ਐਲ ਏ ਦਾ ਨਾਮ ਦੱਸਤਾ ਤਾਂ ਤੁਸੀਂ ਪਟਕ ਦੇਣੇ ਕਹਿ ਦੋਗੇ ਭਾਈ ਉਹ ਐਮ ਐਲ ਏ ਤੇ ਫਿਰ ਉਸ ਪਿੰਡ ਦੀ ਸਰਪੰਚ ਨਹੀਂ। ਇਸ ਕਰਕੇ ਸਲਾਹ ਦੇਣ ਤੋਂ ਪਹਿਲਾਂ ਥੋੜ੍ਹਾ ਜਿਹਾ ਸੰਕੋਚ ਕਰ ਲੈਣਾ ਚਾਹੀਦਾ, ਥੋੜ੍ਹਾ ਜਿਹਾ ਸਮਝ ਲੈਣਾ ਚਾਹੀਦਾ ਚੀਜ਼ਾਂ ਨੂੰ, ਐਵੇਂ ਹੱਬੜਬਾਏ ਸਲਾਹਕਾਰ ਨਹੀਂ ਬਣ ਜਾਣਾ ਚਾਹੀਦਾ। ਐਸੀ ਪੱਤਰਕਾਰੀ ਜਿੱਥੋਂ ਪੜ੍ਹੀ ਜਾਂ ਜਿਹੜੇ ਸਕੂਲ ਆਫ ਥਾਟ ਨਾਲ ਪੱਤਰਕਾਰੀ ਦੇ ਨਾਲ ਐਸੀ ਸੰਬੰਧਿਤ ਆ, ਸਾਨੂੰ ਇਹ ਆਦਤਾਂ ਨਹੀਂ ਹੈਗੀਆਂ। ਅਸੀਂ ਗਾਈਡਲਾਈਨਸ ਨੂੰ ਖਾਸ ਕਰਕੇ ਕਿਸੇ ਦੀ ਇੱਜ਼ਤ ਜਿਹੜੀ ਹੈ ਉਹਦੇ ਮਾਮਲੇ ਦੇ ਵਿੱਚ, ਕਿਸੇ ਦੀ ਨਿੱਜਤਾ ਦੇ ਮਾਮਲੇ ਦੇ ਵਿੱਚ ਅਸੀਂ ਮੈਂ ਸਮਝੌਤਾ ਨਿੱਜੀ ਤੌਰ 'ਤੇ ਨਹੀਂ ਕਰ ਸਕਦਾ, ਮੇਰਾ ਅਦਾਰਾ ਨਹੀਂ ਕਰ ਸਕਦਾ, ਕਿਉਂਕਿ ਅਸੀਂ ਉਸ ਲਾਈਨ ਨੂੰ ਫੋਲੋ ਹੀ ਨਹੀਂ ਕਰਦੇ ਕਿ ਕਿਸੇ ਦੀ ਜੀ ਕੁੜੀ ਉਹਦੇ ਨਾਲ ਚਲੇ ਗਈ, ਕਿਸੇ ਦਾ ਮੁੰਡਾ ਉਹਦੇ ਨਾਲ ਚਲੇ ਗਿਆ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਖਬਰ ਹੈ ਇੱਕ ਵਿਧਾਇਕ ਨੇ ਬਦਸਲੂਕੀ ਕੀਤੀ ਹੈ ਤੇ ਇੱਕ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਖਬਰ ਹੈ। ਉਸ ਵਿਧਾਇਕ ਦੀ ਪਾਰਟੀ ਨੂੰ ਵੀ ਪਤਾ ਹੈ ਕਿ ਉਹ ਵਿਧਾਇਕ ਕੌਣ ਹੈ। ਮੈਂ ਆਪਣੀ ਨਿੱਜੀ ਤੌਰ ਦੇ ਉੱਤੇ ਜੋ ਮਹਿਸੂਸ ਕਰਦਾ ਤੇ ਜੋ ਥੰਬ ਰੂਲਸ ਨੇ, ਜਿਹੜੇ ਨੈਤਿਕ ਕਦਰਾਂ ਕੀਮਤਾਂ ਨੇਗੀਆਂ, ਸੂਚਨਾ ਪ੍ਰਸਾਰਣ ਮੰਤਰਾਲੇ ਵੱਲੋਂ ਜਾਰੀ ਕੀਤੀਆਂ ਗਈਆਂ ਹਦਾਇਤਾਂ ਨੇ, ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਉਹਨਾਂ ਨੂੰ ਦੇਖਦਿਆਂ ਹੋਇਆਂ ਮੈਂ ਉਸ ਔਰਤ ਦੀ ਇੱਜ਼ਤ ਤੇ ਨਿੱਜਤਾ ਨੂੰ ਨਹੀਂ ਠੇਸ ਪਹੁੰਚਾ ਸਕਦਾ। ਸਪੈਸ਼ਲੀ ਵਿਸ਼ੇਸ਼ ਤੌਰ ਤੇ ਜਦੋਂ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੋਵੇ ਕਿ ਵੀ ਸਾਡਾ ਨਾਂ ਨਹੀਂ ਆਉਣਾ ਚਾਹੀਦਾ, ਸਾਨੂੰ ਇਹਦੇ ਨਾਲ ਠੇਸ ਪਹੁੰਚ ਸਕਦੀ ਹੈ, ਤਾਂ ਮੈਂ ਉਸ ਮਾਮਲੇ ਦੇ ਵਿੱਚ ਕਦੇ ਵੀ ਨਹੀਂ ਜਾ ਸਕਦਾ। ਤੇ ਥੋੜ੍ਹਾ ਅਕਲ ਨੂੰ ਹੱਥ ਮਾਰ ਲਿਆ ਕਰੋ, ਜਿਹੜੇ ਨਹੀਂ ਮਾਰ ਸਕਦੇ ਫਿਰ ਚੱਪਣੀ ਹੈ, ਚੱਪਣੀ 'ਚ ਪਾਣੀ ਭਰੋ ਤੇ ਨੱਕ ਡੋਬੋ, ਅਗਲੀ ਕਾਰਵਾਈ ਤੁਹਾਨੂੰ ਖੁਦ ਪਤਾ।